ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਅਠਤਾਲੀ ਘੰਟਿਆਂ ਦੀ ਕਰਾਂਗੇ, ਯਾਨੀ ਕਿ ਅਗਲੇ ਦੋ ਦਿਨਾਂ ਦੇ ਵਿੱਚ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ ਹੈ ਜੀ ਛੱਬੀ ਅਕਤੂਬਰ ਦਾ ਤੇ ਲਗਭਗ ਸਵੇਰ ਦੇ ਅੱਠ ਵਜ ਚੱਲੇ ਆ। ਪੰਜਾਬ ਦੀ ਗੱਲ ਕਰੀਏ ਤੇ ਨਾਲ ਲੱਗਦੇ ਖੇਤਰਾਂ ਦੀ ਗੱਲ ਕਰੀਏ, ਇਸ ਵੇਲੇ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ ਤੇ ਮੌਸਮ ਇਸ ਵੇਲੇ ਸਾਫ਼ ਹੀ ਬਣਿਆ ਹੋਇਆ। ਸੋ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ, ਯਾਨੀ ਕਿ ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਕਰੀਏ, ਰਾਜਸਥਾਨ ਦੀ ਕਰੀਏ ਤੇ ਵੱਡੇ ਪੱਧਰ ਤੇ ਇਹ 'ਚ ਕੋਈ ਮੌਸਮ ਦੇ ਵਿੱਚ ਫੇਰ ਬਦਲ ਨਹੀਂ ਹੈ। ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰਦੇ ਹਾਂ ਤੇ ਪਿਛਲੇ ਦਿਨਾਂ ਦੇ ਮੁਕਾਬਲੇ ਇਸ ਵੇਲੇ ਦੋ ਸੌ ਦੇ ਆਸ-ਪਾਸ ਜਿਹੜਾ ਏਅਰ ਕੁਆਲਿਟੀ ਇੰਡੈਕਸ ਜਿਹੜਾ ਲੈਵਲ ਹੈ, ਯਾਨੀ ਕਿ ਪ੍ਰਦੂਸ਼ਣ ਦਾ ਸਤਰ ਹੈ ਜਿਹੜਾ, ਉਹ ਚੱਲਦਾ ਪਿਆ। ਮੀਂਹ ਪਲੱਸ ਕੁਛ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ, ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਗੜੇਮਾਰ। ਇਹ ਦਰਜ ਹੋਏਗੀ, ਕਿੱਥੇ ਹੋਏਗੀ ਜੀ? ਕਿਉਂਕਿ ਇੱਕ ਅਰਬ ਸਾਗਰ ਦੇ ਵਿੱਚ ਬਣਿਆ ਜਿਹੜਾ ਇੱਕ sistem ਸੀ, ਉਹ ਹੁਣ ਡੀਪ ਡਿਪਰੈਸ਼ਨ ਦੇ ਵਿੱਚ ਬਦਲ ਚੁੱਕਾ ਹੈ। ਬੰਗਾਲ ਦੀ ਖਾੜੀ ਦੇ ਵਿੱਚ ਬਣਿਆ ਇੱਕ sistem ਐਲ ਪੀ ਏ ਜਿਹੜਾ ਕਿ ਡੀਪ ਡਿਪਰੈਸ਼ਨ ਦੇ ਵਿੱਚ ਬਦਲ ਚੁੱਕਾ। ਸੋ ਇਹ ਦੋਨੋਂ sistem ਇਸ ਡਾਇਰੈਕਸ਼ਨ ਦੇ ਵਿੱਚ ਅੱਗੇ ਵਧ ਰਹੇ ਨੇ। ਜਿਹੜਾ ਅਰਬ ਸਾਗਰ ਵਾਲਾ sistem ਹੈ, ਇਹ ਪੱਛਮੀ ਸੂਬਿਆਂ ਦੇ ਵਿੱਚ, ਯਾਨੀ ਕਿ ਗੁਜਰਾਤ, ਮਹਾਰਾਸ਼ਟਰ, ਇਹਨਾਂ ਖੇਤਰਾਂ ਵੱਲ ਵਧ ਰਿਹਾ। ਦੂਜੇ ਪਾਸੇ ਜਿਹੜਾ ਡੀਪ ਡਿਪਰੈਸ਼ਨ ਬਣਿਆ ਹੋਇਆ ਬੰਗਾਲ ਦੀ ਖਾੜੀ ਦੇ ਵਿੱਚ, ਉਹਦੀਆਂ ਹਵਾਵਾਂ ਸਿੱਧਾ ਕੂਚ ਕਰ ਰਹੀਆਂ ਨੇ ਕੇਂਦਰੀ ਭਾਰਤ ਵੱਲ। ਸੋ ਇਹ ਦੋਨੋਂ ਸਿਸਟਮਾਂ ਦੀ ਜਿਹੜੀ ਹਵਾਵਾਂ ਨੇ, ਉਹ ਆ ਕੇ ਕੇਂਦਰੀ ਭਾਰਤ ਦੇ ਵਿੱਚ ਟਕਰਾਉਣੀਆਂ ਨੇ। ਸੋ ਇਹਦੇ ਸਿੱਟੇ ਵਜੋਂ ਜਿਹੜਾ ਮੱਧ ਪ੍ਰਦੇਸ਼ ਸੂਬਾ, ਇੱਥੇ ਅੱਜ ਭਾਰੀ ਤੋਂ ਵੀ ਭਾਰੀ ਮੀਂਹ ਦਰਜ ਹੋ ਸਕਦੇ ਨੇ ਤੇ ਮਹਾਰਾਸ਼ਟਰ ਅਤੇ ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਕੁਝ ਦੱਖਣ ਪੂਰਬੀ ਖੇਤਰ, ਪੱਛਮੀ ਯੂਪੀ ਯਾਨੀ ਕਿ ਬੁੰਦੇਲਖੰਡ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਭਾਰੀ ਮੀਂਹ ਦੇ ਚਾਂਸ ਜਿਹੜੇ ਆ ਅੱਜ ਤੇ ਕੱਲ੍ਹ ਬਣਦੇ ਜਾਪ ਰਹੇ ਨੇ। ਸੋ ਇਹਨਾਂ ਖੇਤਰਾਂ ਲਈ, ਇਹਨਾਂ ਸੂਬਿਆਂ ਲਈ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ ਤੇ ਕਿਸਾਨ ਭਰਾਵਾਂ ਨੂੰ ਇਹਨਾਂ ਸੂਬਿਆਂ ਦੇ ਸਲਾਹ ਦਿੱਤੀ ਗਈ ਹੈ ਕਿ ਆਪਣਾ ਉਹ ਜਿਹੜਾ ਕਟਾਈ ਬਿਜਾਈ ਦਾ ਕੰਮ ਹੈ ਜਿਹੜਾ, ਉਹ ਨੇਪਰੇ ਚਾੜ੍ਹ ਦੇਣ। ਇਸ ਤੋਂ ਇਲਾਵਾ ਜੇਕਰ ਇਹਨਾਂ ਦੋਨਾਂ ਸਿਸਟਮਾਂ ਦੀ ਗੱਲ ਕਰੀਏ ਕਿ ਕੀ ਇਹ ਪ੍ਰਭਾਵਿਤ ਕਰਨਗੇ ਪੰਜਾਬ, ਹਰਿਆਣਾ ਜਾਂ ਫਿਰ ਉੱਤਰ ਭਾਰਤ ਦੇ ਖੇਤਰਾਂ ਨੂੰ, ਨਹੀਂ ਜੀ, ਇੱਧਰ ਕੋਈ ਇਹਦਾ ਅਸਰ ਵੇਖਣ ਨੂੰ ਨਹੀਂ ਮਿਲਣਾ, ਕਿਉਂਕਿ ਉੱਤੇ ਇਹਦੀ ਜਿਹੜੀ ਡਾਇਰੈਕਸ਼ਨ ਹੈ ਇਸ ਡਾਇਰੈਕਸ਼ਨ ਵੱਲ ਹੈ, ਦੂਜੇ ਦੀ ਇਸ ਡਾਇਰੈਕਸ਼ਨ ਵੱਲ ਹੈ। ਇਸ ਡਾਇਰੈਕਸ਼ਨ ਵੱਲ ਕੋਈ sistem ਨਹੀਂ ਆ ਰਿਹਾ ਅਤੇ ਲਗਭਗ ਮੌਸਮ ਸਾਫ਼ ਹੀ ਰਹਿਣਗੇ ਰਹਿਣ ਦੇ ਆਸਾਰ ਨੇ ਅਗਲੇ ਦੋ ਤਿੰਨ ਦਿਨਾਂ ਤੱਕ। ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ 'ਤੇ ਕੋਈ ਮੀਂਹ ਦੇ ਆਸਾਰ ਨਹੀਂ ਹੈ। ਮੀਂਹ ਦੇ ਆਸਾਰ ਜਿਹੜੇ ਨੇ ਉਹ ਹੇਠਲੇ ਸੂਬਿਆਂ ਦੇ ਵਿੱਚ ਨੇ, ਕੇਂਦਰੀ ਭਾਰਤ, ਮੱਧ ਪ੍ਰਦੇਸ਼, ਮਹਾਰਾਸ਼ਟਰ, ਗੁਜਰਾਤ, ਬੰਗਾਲ, ਇਹਨਾਂ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਲੱਗਣਗੇ ਆਉਂਦੇ ਦੋ ਦਿਨਾਂ ਦੇ ਵਿੱਚ ਅਤੇ ਇੱਥੇ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਪੰਜਾਬ ਦੇ ਲਈ ਇਹੀ ਅਪਡੇਟ ਹੈ ਕਿ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਏਅਰ ਕੁਆਲਿਟੀ ਇੰਡੈਕਸ ਜਿਹੜਾ ਲੈਵਲ ਹੈ ਉਹ ਦੋ ਦਿਨਾਂ ਤੱਕ ਚੜ੍ਹਿਆ ਰਹੇਗਾ, ਉਸ ਤੋਂ ਬਾਅਦ ਵੀ ਚੜ੍ਹੇ ਰਹਿਣ ਦੀ ਉਮੀਦ ਹੈ ਜਦੋਂ ਤੱਕ ਕੋਈ sistem ਨਹੀਂ ਆਉਂਦਾ, ਅਤੇ ਵੱਡੇ ਪੱਧਰ ਦੀ ਮੀਂਹ ਦੇ ਕੋਈ ਆਸਾਰ ਨਹੀਂ ਹੈ। ਧੰਨਵਾਦ।